ਬੰਦਾ ਇਹ ਆਸ ਕਰਦਾ ਜ਼ਰੂਰ ਹੈ ਕਿ ਸਾਰੀ ਦੁਨੀਆ ਦਾ ਸੁੱਖ ਮੈਨੂੰ ਮਿਲੇ, ਪਰ ਚੇਤੇ ਰੱਖੀਂ, ਸਾਰੀ ਦੁਨੀਆ ਦਾ ਸੁੱਖ ਕਦੀ ਵੀ ਕਿਸੇ ਬੰਦੇ ਨੂੰ ਨਹੀਂ ਮਿਲਿਆ। ਇਹ ਸਮਝਣ ਵਾਸਤੇ ਅਰਥ ਨੇ ਜੀ। ਸਾਰੀ ਦੁਨੀਆ ਦਾ ਸੁੱਖ ਮੈਨੂੰ ਮਿਲੇ, ਪਰ ਕਦੀ ਨਹੀਂ ਮਿਲਿਆ। ਤੇ ਮਹਾਰਾਜ ਕਹਿੰਦੇ ਨੇ, ਜੇ ਕਿਸੇ ਨੂੰ, ਜੇ ਇਹ ਅਵਸਥਾ ਬਣੇ, ਕਿਸੇ ਬੰਦੇ ਕੋਲ ਉਹ ਸੁੱਖ ਹੋਵੇ, ਉਹ ਸਹੂਲਤ ਹੋਵੇ, ਉਹ ਚੀਜ਼ ਹੋਵੇ, ਤੇ ਸਨਮੁਖ ਮੈਤਰੀ ਸਿੱਖ ਇਹ ਵੇ ਕਿ ਉਹਦੀ ਚੀਜ਼ ਨੂੰ ਵੇਖ ਕੇ ਈਰਖਾ ਨਾ ਕਰੇ, ਨਿੰਦਿਆ ਨਾ ਕਰੇ, ਉਹਦੇ ਸੁੱਖ ਨੂੰ ਆਪਣਾ ਸੁੱਖ ਜਾਣੇ। ਫਿਰ ਸੁਣਿਓ, ਆਪ ਨਹੀਂ ਮਿਲਦਾ, ਉਹਦੇ ਸੁੱਖ ਨੂੰ ਆਪਣਾ ਸੁੱਖ ਜਾਣੇ। ਸੱਚ ਇਹ ਵੇ, ਉਹਦੇ ਨਾਲ ਮਿੱਤਰਤਾ ਭਾਵ ਨਾਲ ਵਰਤੇ। ਤੇ ਗੁਰੂ ਸਾਹਿਬ ਕਹਿੰਦੇ ਆ, ਜਿਹਨੂੰ ਸੁੱਖ ਮਿਲਿਆ ਉਹ ਇੱਕ ਕੰਮ ਕਰੇ, ਜੋ ਰੱਬ ਨੇ ਦਿੱਤਾ ਉਹਦੇ ਵਿੱਚੋਂ ਵੰਡੇ ਜ਼ਰੂਰ। ਇਹਨੂੰ ਕਹਿੰਦੇ ਨੇ ਮੈਤਰੀ ਸਨਮੁਖ। ਫਿਰ ਬੇਨਤੀ ਮੈਂ ਰਿਪੀਟ ਕਰਨ ਲੱਗਾ, ਇੱਕ ਨੂੰ ਮਿਲਿਆ, ਦੂਜੇ ਨੂੰ ਨਹੀਂ ਮਿਲਿਆ। ਕਹਿੰਦੇ ਨੇ ਜਿਹਨੂੰ ਨਹੀਂ ਮਿਲਿਆ ਉਹ ਈਰਖਾ ਵਸ ਹੋ ਕੇ ਅੰਦਰੋਂ ਅੰਦਰ ਖੂਨ ਨਾ ਸਾੜੀ ਜਾਏ, ਇਸ ਤਰ੍ਹਾਂ ਖੁਸ਼ ਹੋਵੇ ਕਿ ਮੇਰੇ ਮਿੱਤਰ ਨੂੰ ਰੱਬ ਨੇ ਸਭ ਕੁਝ ਦਿੱਤਾ ਹੈ। ਉਹਦੇ ਸੁੱਖ ਨੂੰ ਸੁੱਖ ਜਾਣੇ, ਉਹਨੂੰ ਜੋ ਕੋਈ ਦਿੱਤਾ ਉਹਨੂੰ ਆਪਣਾ ਜਾਣ ਕੇ ਇਸ ਤਰ੍ਹਾਂ ਪ੍ਰਸੰਨ ਹੋਵੇ ਜਿਹਨੂੰ ਮੈਨੂੰ ਮਿਲਿਆ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਮਿੱਤਰਤਾ ਭਾਵ ਹੈ ਦੂਜੇ ਦੇ ਸੁੱਖ ਨੂੰ ਆਪਣਾ ਸੁੱਖ ਜਾਣਨਾ। ਕੱਲ੍ਹ ਨੂੰ ਅੱਗੇ ਬਚਨ ਆਉਣਗੇ ਹੋਰ ਵੀ, ਪਰ ਸੱਚ ਇਹ ਜੇ ਇਸ ਦੁਨੀਆ ਵਿੱਚ ਆਪਣੀਆਂ ਬਿਮਾਰੀਆਂ ਨਾਲ ਘੱਟ ਮਰਦੇ ਪਏ ਆ, ਦੂਜੇ ਦੀ ਤੰਦਰੁਸਤੀ ਨਾਲ ਜ਼ਿਆਦਾ ਮਰਦੇ ਪਏ ਆ।